ਗੁਰਦੁਆਰਾ ਸ਼੍ਰੀ Rakab Ganj Sahib, ਉਹ ਕਹਿੰਦੇ ਇੱਕ ਮਸਜਿਦ ਨੂੰ ਢਾਹ ਕੇ ਬਣਾਇਆ ਗਿਆ ਸੀ ਤੇ ਮਾਮਲਾ ਹੁਣ ਸ਼੍ਰੀ Akal Takht ਸਾਹਿਬ ਤੇ ਪਹੁੰਚ ਗਿਆ।
ਸਿਰਸਾ ਕਹਿੰਦੇ ਆ ਕਿ ਜਿਹੜਾ Gurdwara Rakab Ganj Sahib ਹੈਗਾ ਨਾ ਜੀ, ਉਹ ਉਹ ਬਣਾਇਆ ਸੀਗਾ ਮਸਜਿਦ ਨੂੰ ਢਾਹ ਕੇ। ਇਹਦੇ ਪਿੱਛੇ ਕਾਰਨ ਹੈ ਕਿ ਮਸਜਿਦ ਨੂੰ ਢਾਹ ਕੇ ਮੰਦਿਰ ਬਣਾਇਆ ਸੀ, ਰਾਮ ਮੰਦਿਰ ਬਣਾਇਆ ਤਾਂ ਕਿ ਬੈਲੈਂਸ ਹੋ ਜਾਵੇ।
ਹੂੰ
ਗੁੱਡਨੈਸ ਬਣਾਉਣ ਵਾਸਤੇ ਸਰ ਭਾਜਪਾ ਨੇ ਗੱਲ ਨਾ ਆਖੀ ਹੋਵੇ। ਇਹ ਇਹ ਕਹਿ ਰਹੇ ਨੇ ਗੱਲ, ਕੌਣ ਕਹਿ ਰਿਹਾ ਗੱਲ?
ਹੂੰ
ਇਹ ਇਹ ਕਹਿ ਰਿਹਾ ਗੱਲ ਮਨਜੀਤ ਸਿੰਘ ਜੀ ਕੇ। ਕਰੋੜੀ ਮਿਸਲ ਸੀ, ਕਰੋੜੀ ਮਿਸਲ ਦੇ ਮੁਖੀ ਸੀਗੇ, ਕਰੋੜੀ ਮਿਸਲ ਦੇ ਮੁਖੀ ਬਘੇਲ ਸਿੰਘ, Baba Baghel Singh, ਉਹਨਾਂ ਨੇ ਗੁਰਦੁਆਰਾ ਸਾਹਿਬ ਨੌ ਗੁਰਦੁਆਰੇ ਬਣਾਏ ਸੀਗੇ ਦਿੱਲੀ 'ਚ।
ਹੂੰ ਹੂੰ
ਉਹਨਾਂ ਨੇ ਇੱਕ ਗੁਰਦੁਆਰਾ ਇਹ ਬਣਾਇਆ ਸੀਗਾ ਜੋ ਦਿੱਲੀ ਤੇ ਕਬਜ਼ਾ ਕੀਤਾ ਉਹਨਾਂ ਨੇ। ਬੀਜੇਪੀ ਦੇ ਪੱਖ ਵਿੱਚ, ਜੋ ਬੀਜੇਪੀ ਦੇ ਪੱਖ ਕਰਨਾ ਕਰਨਾ ਆਪਾਂ ਨੇ, ਸਿੱਖੀ ਨੂੰ ਡੈਮੇਜ ਕਰ ਦੋ ਆਪਾਂ।
ਜੀ। ਭਾਜਪਾ ਦੇ ਲੀਡਰ ਨੇ ਮਨਜਿੰਦਰ ਸਿੰਘ ਸਿਰਸਾ, ਉਹਨਾਂ ਨੇ ਕਿਹਾ, ਇੱਕ ਬਿਆਨ ਦਿੱਤਾ ਕਿ ਗੁਰਦੁਆਰਾ ਸ਼੍ਰੀ Rakab Ganj Sahib, ਉਹ ਕਹਿੰਦੇ ਇੱਕ ਮਸਜਿਦ ਨੂੰ ਢਾਹ ਕੇ ਬਣਾਇਆ ਗਿਆ ਸੀ ਤੇ ਮਾਮਲਾ ਹੁਣ ਸ਼੍ਰੀ Akal Takht ਸਾਹਿਬ ਤੇ ਪਹੁੰਚ ਗਿਆ।
ਅਸਲ 'ਚ ਨਾ ਮਨਜਿੰਦਰ ਸਿਰਸਾ ਬੋਲਦੇ ਹੋਏ ਬੜੀ ਉੱਚੀ ਉੱਚੀ ਤੇ ਬੜਾ ਤੈਸ਼ ਵਿੱਚ ਆ ਕੇ ਗੱਲ ਕਰ ਰਹੇ ਨੇ ਜੀ।
ਹੂੰ
ਉਹਦੀ ਜਿਹੜੀ ਵੀਡੀਓ ਵਾਇਰਲ ਹੋਈ ਆ, ਸਿਰਸਾ ਕਹਿੰਦੇ ਆ ਕਿ ਜਿਹੜਾ Gurdwara Rakab Ganj Sahib ਹੈਗਾ ਨਾ ਜੀ, ਉਹ ਉਹ ਬਣਾਇਆ ਸੀਗਾ ਮਸਜਿਦ ਨੂੰ ਢਾਹ ਕੇ।
ਹੂੰ
ਕਿ ਕਿਉਂ ਕਹਿ ਰਹੇ ਨੇ ਗੱਲ ਉਹ? ਇਹਦੇ ਪਿੱਛੇ ਪਤਾ ਕੀ ਕਾਰਨ ਹੈ?
ਹੂੰ
ਇਹਦੇ ਪਿੱਛੇ ਕਾਰਨ ਹੈ ਕਿ ਮਸਜਿਦ ਨੂੰ ਢਾਹ ਕੇ ਮੰਦਿਰ ਬਣਾਇਆ ਸੀਗਾ, ਰਾਮ ਮੰਦਿਰ ਬਣਾਇਆ ਤਾਂ ਕਿ ਬੈਲੈਂਸ ਹੋ ਜਾਏ।
ਹੂੰ ਹੂੰ
ਸਿਰਸਾ ਸਾਹਿਬ ਆਪਣੀ ਗੁੱਡਨੈਸ ਬਣਾਉਣ ਵਾਸਤੇ ਵੀ ਮੈਨੂੰ ਮੈਂਬਰ ਐਮਪੀ ਦੀ ਟਿਕਟ ਮਿਲ ਜਾਵੇ, ਗੁੱਡਨੈਸ ਬਣਾਉਣ ਵਾਸਤੇ ਸਰ ਭਾਜਪਾ ਨੇ ਗੱਲ ਨਾ ਆਖੀ ਹੋਵੇ।
ਹੂੰ
ਇਹ ਇਹ ਕਹਿ ਰਹੇ ਨੇ ਗੱਲ, ਕੌਣ ਕਹਿ ਰਿਹਾ ਗੱਲ?
ਹੂੰ
ਇਹ ਇਹ ਕਹਿ ਰਿਹਾ ਗੱਲ ਮਨਜੀਤ ਸਿੰਘ ਜੀ ਕੇ।
ਹੂੰ
ਕਹਿੰਦਾ ਭਾਜਪਾ ਨੇ ਗੱਲ ਆਖੀ ਇਹ ਉਹਨੂੰ ਵੀ ਤੂੰ ਐਂ ਬੋਲ, ਐਂ ਬਿਆਨ ਦੇ, ਪਰ ਗੁੱਡਨੈਸ ਬਣਾਉਣ ਵਾਸਤੇ ਆਪਣੀ ਸਿਰਸਾ ਸਾਹਿਬ ਇਹ ਬਿਆਨ ਦੇ ਰਿਹਾ ਕਿ ਇੱਥੇ ਮਸਜਿਦ ਢਾਹ ਕੇ ਰਕਾਬਗੰਜ ਗੁਰਦੁਆਰਾ ਸਾਹਿਬ ਬਣਾਏ ਗਏ ਸੀ।
ਹੂੰ
ਕੀ ਤੁਸੀਂ ਮੰਨਦੇ ਹੋ? ਉਹ ਹਵਾਲਾ ਦੇ ਰਿਹਾ, ਕੋਈ ਕਾਗਜ਼ ਛਪ, ਕੋਈ ਕਿਤਾਬ ਛਪੀ ਹੋਈ ਆ ਸ਼੍ਰੋਮਣੀ ਕਮੇਟੀ ਦੀ, ਉਹ 'ਚ ਹਵਾਲਾ ਦੇ ਰਿਹਾ। ਪਰ ਮੈਂ ਉਹਦਾ ਇਤਿਹਾਸ ਮੰਗਾਇਆ ਫਿਰ ਕੱਲ੍ਹ, ਉੱਥੇ ਵਾਲਾ ਇਤਿਹਾਸ ਮੰਗਾਇਆ ਰਕਾਬਗੰਜ ਵਾਲਾ, ਉੱਥੇ ਲਿਖਿਆ ਨਾ ਇਤਿਹਾਸ ਲਿਖਿਆ, ਹਰ ਗੁਰਦੁਆਰਾ ਗੁਰੂ ਘਰ 'ਚ ਲਿਖਿਆ ਹੁੰਦਾ ਇਤਿਹਾਸ।
ਹੂੰ ਹੂੰ ਹੂੰ
ਉਹ ਗੁਰੂ ਘਰ ਦੇ ਵਿੱਚ ਲਿਖਿਆ ਹੋਇਆ ਕਿ ਇਤਿਹਾਸ 'ਚ ਕਿ ਬਘੇਲ ਸਿੰਘ ਨੇ ਗੁਰਦੁਆਰਾ ਸਾਹਿਬ ਬਣਾਏ ਸੀਗੇ।
ਹੂੰ
ਕਰੋੜੀ ਮਿਸਲ ਸੀ, ਕਰੋੜੀ ਮਿਸਲ ਦੇ ਮੁਖੀ ਸੀਗੇ, ਕਰੋੜੀ ਮਿਸਲ ਦੇ ਮੁਖੀ ਬਘੇਲ ਸਿੰਘ, Baba Baghel Singh, ਉਹਨਾਂ ਨੇ ਗੁਰਦੁਆਰਾ ਸਾਹਿਬ ਨੌ ਗੁਰਦੁਆਰੇ ਬਣਾਏ ਸੀਗੇ ਦਿੱਲੀ 'ਚ।
ਹੂੰ ਹੂੰ
ਉਹਨਾਂ ਨੇ ਇੱਕ ਗੁਰਦੁਆਰਾ ਇਹ ਬਣਾਇਆ ਸੀਗਾ ਜੋ ਦਿੱਲੀ ਤੇ ਕਬਜ਼ਾ ਕੀਤਾ ਉਹਨਾਂ ਨੇ, ਉਹਨਾਂ ਨੇ ਬਣਾਇਆ। ਉਹਦੇ 'ਚ ਲਿਖਿਆ ਨਹੀਂ ਕਿਤੇ ਵੀ ਕਿ ਇਹ ਮਸਜਿਦ ਢਾਈ ਗਈ ਸੀਗੀ, ਵੀ ਇੱਥੇ ਮਸਜਿਦ ਸੀਗੀ, ਇਹ ਨਹੀਂ ਲਿਖਿਆ ਇਤਿਹਾਸ ਵਿੱਚ ਉੱਥੇ। ਉਹਨਾਂ ਨੇ ਕੱਲ੍ਹ ਇੱਕ ਨਵੀਂ ਚਰਚਾ ਛੇੜਤੀ ਕਿਨੇ ਸਿਰਸੇ ਨੇ ਕਿ ਇੱਥੇ ਮਸਜਿਦ ਢਾਹ ਕੇ ਗੁਰਦੁਆਰਾ ਬਣਾਇਆ ਗਿਆ ਸੀਗਾ। ਤੁਹਾਨੂੰ ਇੱਕ ਮੈਂ ਇਤਿਹਾਸ ਦੱਸਦਾ। ਗੁਰੂ ਤੇਗ ਬਹਾਦਰ ਸਾਹਿਬ ਆਏ ਸੀ ਦਿੱਲੀ ਦੇ ਵਿੱਚ, ਔਰੰਗਜ਼ੇਬ ਨੂੰ ਕਹਿੰਦੇ ਵੀ ਤੂੰ ਮੈਨੂੰ ਬਣਾ ਕੇ ਦਿਖਾ ਦੇ ਆਪਣਾ ਮੁਸਲਮਾਨ, ਫਿਰ ਸਾਰੇ ਅਸੀਂ ਮੁਸਲਮਾਨ ਬਣ ਜਾਵਾਂਗੇ। ਉੱਥੇ ਸ਼ਹੀਦੀਆਂ ਹੋਈਆਂ ਸੀਗੀਆਂ। ਉੱਥੇ ਉਹਨਾਂ ਨੇ ਕਿਹਾ ਵੀ ਇਹਨੂੰ ਫਿਰ ਮਾਰੋ। ਉਹਦਾ ਫਿਰ ਜਲਾਲੂਦੀਨ ਸੀ ਖਾਨ ਜਲਾਲ ਕਿਹੜਾ ਸੀ ਉਹ ਜਲਾਦ, ਉਸਨੇ ਸਾਡੇ ਸੱਚੇ ਪਾਤਸ਼ਾਹ ਦਾ ਸਿਰ ਕੱਟਤਾ ਸੀਗਾ। ਤੇ ਔਰੰਗਜ਼ੇਬ ਨੇ ਕਿਹਾ ਸੀ ਵੀ ਇਹ ਦੇਹ ਦੇ ਚਾਰ ਟੁਕੜੇ ਕਰਕੇ ਜਿਹੜੇ ਦਿੱਲੀ ਹੈਗੀ ਆ ਚਾਰ ਕੋਨਿਆਂ ਦੇ ਉਹ ਟੁਕੜੇ ਚਾਰਾਂ ਨੂੰ ਟੰਗ ਦਿਓ, ਤਾਂ ਕਿ ਕੱਲ੍ਹ ਨੂੰ ਬੜਾ ਉਹ ਰਹੇ ਵੀ ਇਹ ਇਹ ਇੱਦਾਂ ਮਾਰਦੇ ਹਾਂ ਅਸੀਂ। ਪਰ ਹੋਇਆ ਕੀ ਕਿ ਇੱਧਰ ਤਾਂ ਜਿਹੜਾ ਇਹ ਭਾਈ ਮਨੀ ਸਿੰਘ ਦਾ ਮੇਰੇ ਖਿਆਲ 'ਚ ਮੁੰਡਾ ਸੀਗਾ ਉਹ ਲੱਖੀ ਸਾਹਿਬ ਬੰਜਾਰਾ, ਉਹ ਜਿਹੜੀ ਇਹ ਬਣਿਆ ਨਾ ਆਪਣੇ ਹੁਣ ਬਣੀ ਆ ਪਾਰਲੀਮੈਂਟ ਧਰਮਿੰਦਰ ਜੀ, ਤੇ ਪੁਰਾਣੀ ਪਾਰਲੀਮੈਂਟ ਹੈ, ਇਹ ਸਾਰੀ ਜ਼ਮੀਨ ਉਹਦੀ ਸੀਗੀ ਲੱਖੀ ਸ਼ਾਹ ਦੀ, ਇਹ ਸਾਰੀ ਜ਼ਮੀਨ ਉਹਦੀ ਸੀਗੀ।
ਜੀ,
ਉੱਥੇ ਲੱਖੀ ਸ਼ਾਹ ਦਾ ਘਰ ਸੀ, ਕੋਠੀ ਸੀਗੀ, ਲੱਖੀ ਸ਼ਾਹ ਦੀ ਕੋਠੀ ਸੀ। ਤੇ ਇੱਕ ਪਾਸੇ ਦਾ ਸੀਸ ਦਾ ਲੈ ਗਏ ਆਪਣਾ ਜੈਤਾ ਜੀ ਗੁਰੂ ਸਾਹਿਬ ਦਾ, ਤੇ ਉਹ ਜਿਹੜੀ ਦੇਹ ਸੀਗੀ ਗੁਰੂ ਸਾਹਿਬ ਦੀ ਉਹ ਆਪਣੇ ਘਰ ਲੈ ਗਏ ਕਿਸੇ ਤਰੀਕੇ ਨਾਲ, ਕਿਉਂਕਿ ਹਨੇਰਾ ਹੋ ਗਿਆ ਸੀਗਾ। ਘਰ ਲੈ ਗਏ ਲੱਖੀ ਸ਼ਾਹ ਤੇ ਆਪਣੇ ਘਰ ਤੇ ਆਪਣਾ ਅੰਗੀਠਾ ਸਜਾ ਕੇ ਉਹਨਾਂ ਨੇ ਅੰਗੀਠਾ ਉੱਥੇ ਸਜਾ ਕੇ ਤੇ ਉੱਥੇ ਸੰਸਕਾਰ ਕੀਤਾ ਸੀਗਾ ਤੇ ਆਪਣੀ ਕੋਠੀ ਨੂੰ ਅੱਗ ਲਾਤੀ ਸੀਗੀ। ਉੱਥੇ ਕੋਠੀ ਸੀਗੀ ਲੱਖੀ ਸ਼ਾਹ ਬੰਜਾਰਾ ਦੀ, ਉੱਥੇ ਹੀ ਗੁਰੂ ਗੁਰਦੁਆਰਾ ਰਕਾਬਗੰਜ ਬਣਿਆ, ਨਾ ਕਿ ਉੱਥੇ ਪਹਿਲਾਂ ਮਸਜਿਦ ਸੀਗੀ। ਪਰ ਸਿਰਸਾ ਨੇ ਉੱਥੇ ਮਸਜਿਦ ਬਣਾਤੀ ਕੱਲ੍ਹ।
ਅੱਛਾ, ਜੇ ਦੋ ਭਾਈਚਾਰਿਆਂ ਦੇ ਵਿੱਚ ਇੱਕ ਤਰੀਕੇ ਨਾਲ ਫੁੱਟ ਪਾਉਣ ਵਾਲੀ ਗੱਲ ਤਾਂ ਹੈ ਹੀ ਹੈ ਜੀ, ਉਹ ਮੁਸਲਮਾਨਾਂ ਦੇ ਦਿਮਾਗ ਦੇ ਵਿੱਚ ਭਾਈਚਾਰੇ ਦੇ ਤਾਂ ਪੈ ਗਈ ਨਾ ਵੀ ਯਾਰ ਇੱਥੇ ਸਾਡੀ ਕੋਈ ਮਸਜਿਦ ਸੀਗੀ, ਚਾਹੇ ਤੁਸੀਂ ਉਹਦਾ ਇਤਿਹਾਸ ਦੱਸ ਦਿੱਤਾ ਹੈ, ਤੁਸੀਂ ਉਹਦੇ ਸਾਰੇ ਤੱਥ ਦੱਸ ਦਿੱਤੇ ਨੇ, ਪਰ ਜਿਹੜੇ ਲੋਕਾਂ ਨੂੰ ਨਹੀਂ ਪਤਾ ਉਹਨਾਂ ਦੇ ਦਿਮਾਗਾਂ ਦੇ ਵਿੱਚ ਉਹ ਗੱਲ ਘਰ ਕਰ ਜਾਂਦੀ ਹੈ ਵੀ ਹਾਂ।
ਕਿਵੇਂ ਕੱਢ ਸਕਦੇ ਹਾਂ ਆਪਾਂ? ਹੁਣ ਸਾਨੂੰ ਲੱਖ ਲੋਕ ਦੇ ਦੇਣ ਦੇ ਦੇਣਗੇ, ਸਾਡੇ ਸੁਣਨਗੇ ਸਾਨੂੰ, ਪਰ ਜਿਹੜੇ ਜਿਹੜਾ ਮੀਡੀਆ ਵਿੱਚ ਫੈਲਾਤੀ ਗੱਲ ਪੂਰੀ ਵੱਡੇ ਪੱਧਰ ਤੇ, ਉਹ ਕਿਵੇਂ ਕੱਢਾਂਗੇ ਅਸੀਂ?
ਹੂੰ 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 ਬਿਲਕੁਲ।
ਹਾਂ, ਗੁਰਦੁਆਰਾ ਸੀਸਗੰਜ ਸਾਹਿਬ ਦੇ ਵਿੱਚ ਉੱਥੇ ਨਾਲ ਮਸਜਿਦ ਸੀਗੀ ਤੇ ਉਹਦੇ ਨਾਲ ਗੁਰਦੁਆਰਾ ਨਹੀਂ, ਉਹਨਾਂ ਨੇ ਢਾਹਤਾ ਸੀ ਮਸਜਿਦ ਵਾਲਿਆਂ ਨੇ, ਉੱਥੇ ਗੁਰਦੁਆਰਾ ਬਣਾਇਆ ਸੀਗਾ, ਢਾਹਤਾ ਸੀਗਾ, ਸੀਸਗੰਜ ਗੁਰਦੁਆਰਾ ਡੈਮੇਜ ਕੀਤਾ ਸੀਗਾ।
ਹੂੰ ਹੂੰ
ਤੇ ਮਹਾਰਾਜਾ ਉਹ ਬਘੇਲ ਸਿੰਘ ਤੇ ਮਹਾਰਾਜਾ ਸੂਰਤ ਸਿੰਘ ਜਿਹੜਾ ਸੀਗਾ ਨਾ ਜੀ, ਇੱਥੇ ਦਾ ਸੀਗਾ ਮਹਾਰਾਜਾ ਸਰੂਪ ਸਿੰਘ, ਮਹਾਰਾਜਾ ਸਰੂਪ ਸਿੰਘ ਜੀਂਦ ਰਿਆਸਤ ਦਾ ਸੀਗਾ।
ਹੂੰ
ਮਹਾਰਾਜਾ ਸਰੂਪ ਸਿੰਘ ਨੇ ਅੰਗਰੇਜ਼ਾਂ ਦੇ ਪੱਖ ਵਿੱਚ ਕੰਮ ਕੀਤਾ ਸੀ, ਲੜੀ ਲੜਾਈ ਲੜੀ ਸੀਗੀ। ਤਾਂ ਉਹਨੇ ਅੰਗਰੇਜ਼ਾਂ ਨੂੰ ਪੁੱਛਿਆ ਸੀਗਾ ਕਿ ਜੀ ਸਾਡਾ ਇੱਥੇ ਗੁਰਦੁਆਰਾ ਸਾਹਿਬ ਡੈਮੇਜ ਕੀਤਾ ਇਹਨਾਂ ਨੇ, ਅਸੀਂ ਇੱਥੇ ਗੁਰਦੁਆਰਾ ਬਣਾ ਦਈਏ ਮਸਜਿਦ ਦੇ ਕੋਲ?
ਹੂੰ
ਕਹਿੰਦਾ ਬਣਾ ਲਓ, ਰਾਤੋਂ ਰਾਤ ਬਣਾ ਦਿਓ। ਤਾਂ ਉਦੋਂ ਉਹਨਾਂ ਨੇ ਗੁਰਦੁਆਰਾ ਉੱਥੇ ਬਣਾਇਆ ਸੀਗਾ। ਉੱਥੇ ਮਸਜਿਦ ਅੱਜ ਵੀ ਹੈਗੀ ਹੈ ਸੀਸਗੰਜ ਗੁਰਦੁਆਰੇ ਕੋਲੇ, ਅੱਜ ਵੀ ਹੈਗੀ ਮਸਜਿਦ ਉੱਥੇ, ਤੇ ਉਹਨੂੰ ਸੁਨਹਿਰੀ ਮਸਜਿਦ ਕਹਿੰਦੇ ਆ।
ਹੂੰ ਜੀ। ਹੂੰ
ਉੱਥੋਂ ਹੀ ਜਾਰੀ ਹੋਇਆ ਸੀ ਫਤਵਾ ਗੁਰੂ ਤੇਗ ਬਹਾਦਰ ਸਾਹਿਬ ਬਾਰੇ।
ਹੂੰ
ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਫਤਵਾ ਉੱਥੇ ਜਾਰੀ ਹੋਇਆ ਸੀਗਾ, ਉੱਥੇ ਜਿਹੜਾ ਸੁਨਹਿਰੀ ਮਸਜਿਦ ਹੈਗੀ ਆ।
ਹੂੰ
ਤੇ ਮੇਰਾ ਕਹਿਣ ਦਾ ਮਕਸਦ ਇਹ ਆ, ਕਹਿਣ ਦਾ ਤੁਹਾਨੂੰ ਭਾਵ ਇਹ ਆ ਕਿ ਉੱਥੇ ਮਸਜਿਦ ਅੱਜ ਵੀ ਹੈਗੀ ਆ, ਗੁਰਦੁਆਰਾ ਸੀਸਗੰਜ ਦੇ ਕੋਲ ਸੁਨਹਿਰੀ ਮਸਜਿਦ ਹੈਗੀ ਆ ਉੱਥੇ, ਪਰ ਰਕਾਬਗੰਜ ਦੇ ਵਿੱਚ ਕੋਈ ਮਸਜਿਦ ਹੈ ਹੀ ਨਹੀਂ ਸੀਗੀ।
ਹੂੰ
ਉਹ ਕਹਿੰਦੇ ਜੀ ਆਪਣਾ ਉੱਥੇ ਫਿਰ ਤੁਹਾਡੇ ਇਤਿਹਾਸ ਕਿਉਂ ਲਿਖਿਆ ਸੀ ਉੱਥੇ? ਇਤਿਹਾਸ ਲਿਖਦੇ ਵੀ ਮਸਜਿਦ ਢਾਈ ਗਈ ਸੀ,
ਹੂੰ
ਮਸਜਿਦ ਢਾਈ ਗੁਰਦੁਆਰਾ ਬਣਾਇਆ ਗਿਆ ਸੀਗਾ।
ਕਿਹੜੀ ਕਿਤਾਬ ਹੈਗੀ ਆ? ਕੋਈ ਕਹਿੰਦੇ ਕਿਤਾਬ ਆ ਜੀ, ਕੋਈ ਕਿਤਾਬ 'ਚ ਲਿਖਿਆ ਹੋਇਆ, ਰੌਲਾ ਪਾਈ ਜਾਂਦੇ ਆ। ਉੱਥੇ ਦਿੱਲੀ ਦੇ ਸਿੱਖਾਂ ਦੇ ਵਿੱਚ ਗੁੱਸਾ ਹੋ ਗਿਆ ਭਾਈ ਸਾਹਿਬ ਇਹ।
ਹੂੰ।
ਕੱਲ ਇੱਕ ਦਿੱਲੀ ਦਾ ਮੈਂ ਉੱਥੇ ਦਾ ਆਪਣਾ ਇੱਕ ਸਿੱਖ ਹੈਗਾ, ਕਾਫੀ ਸੰਸਥਾ ਬੜੀ ਵੱਡੀ ਹੈ ਉਹਦੀ, ਉਹ ਹੈਗਾ ਵਿਵੇਕ ਸਿੰਘ, ਵਿਵੇਕ ਸਿੰਘ ਮਾਟਾ, ਰਮਿੰਦਰ ਜੀ ਵਿਵੇਕ ਸਿੰਘ ਮਾਟਾ ਨਾਂ ਦਾ ਬੰਦਾ ਹੈਗਾ, ਉਹ ਉਹ ਬੜਾ ਗੁੱਸਾ 'ਚ ਕੱਲ ਫੋਨ ਕਰਦਾ ਮੈਨੂੰ ਉਹ।
ਜੀ।
ਉਹ ਕਹਿੰਦਾ ਕਿੱਦਾਂ ਸਾਹਿਬ, ਦਿੱਲੀ ਦਾ ਸਿੱਖ ਬਿਲਕੁਲ ਖਰਾਬ ਹੋ ਗਿਆ, ਇਹਦੇ ਖਿਲਾਫ ਹੋ ਗਿਆ ਸਿਰਸੇ ਦੇ। ਕਹਿੰਦਾ ਦਿੱਲੀ ਦੇ ਸਿੱਖ ਸਿਰਸੇ ਦੇ ਖਿਲਾਫ ਹੋ ਗਿਆ ਇਸ ਬਿਆਨ ਨਾਲ, ਕਹਿੰਦਾ ਕਹਿੰਦਾ ਝੂਠ ਬੋਲ ਰਿਹਾ ਕਹਿੰਦਾ ਉਹ।
ਹੂੰ।
ਮਤਲਬ ਕਿ ਦਿੱਲੀ ਦੇ ਸਿੱਖਾਂ ਨੂੰ ਵੀ ਇਸ ਗੱਲ ਦਾ ਅੱਜ ਪਤਾ ਲੱਗਿਆ, ਇਲਮ ਉਹ ਹੋਇਆ ਨਹੀਂ ਕਿ ਇੱਥੇ ਵੀ ਮਸਜਿਦ ਸੀਗੀ, ਪਰ ਲੱਖੀ ਸਾਹਿਬ ਬੰਜਾਰਾ ਦੀ ਪ੍ਰਾਪਰਟੀ ਸੀ ਉਹ, ਉਹ ਜ਼ਮੀਨ ਉਹਦਾ ਕੋਠੀ ਸੀ, ਉਹਦੀ ਆਪਣੀ ਪ੍ਰਾਪਰਟੀ ਸੀ ਇਹ। ਪਾਰਲੀਮੈਂਟ ਬਣੀਆਂ ਨੇ ਉੱਥੇ, ਉਹ ਉਹਦੀ ਪ੍ਰਾਪਰਟੀ ਸੀਗੀ। ਤੇ ਲੱਖੀ ਸਾਹਿਬ ਬੰਜਾਰਾ ਦੀ ਪ੍ਰਾਪਰਟੀ 'ਚ ਸੰਸਕਾਰ ਕੀਤਾ ਸੀ, ਆਪਣੀ ਕੋਠੀ ਸਾੜਤੀ ਸੀ ਉਹਨੇ। ਤਾਹੇ ਕਿ ਤਾਹੇ ਕਿਹਾ ਸੀ ਘਰ ਫੂਕ ਤਮਾਸ਼ਾ ਦੇਖ, ਉੱਥੇ ਬਣੀ ਦੀ ਕਹਾਵਤ ਹੈ।
ਹੂੰ।
ਆਪਣਾ ਘਰ ਫੂਕ ਕੇ ਤਮਾਸ਼ਾ ਦੇਖ, ਉੱਥੇ ਬਣੀ ਦੀ ਕਹਾਵਤ ਹੈ, ਘਰ ਫੂਕ ਤਮਾਸ਼ਾ ਦੇਖ। ਆਪਣਾ ਘਰ ਫੂਕ ਕੇ ਗੁਰੂ ਸਾਹਿਬ ਦਾ ਸੰਸਕਾਰ ਕੀਤਾ ਸੀਗਾ। ਲੱਖੀ ਸਾਹਿਬ ਬੰਜਾਰਾ ਨੂੰ ਡੈਮੇਜ ਕਰ ਰਿਹਾ ਯਾਰ ਉਹ ਸਿਰਸਾ, ਉਹਦੀ ਐਡੀ ਵੱਡੀ ਕੁਰਬਾਨੀ ਨੂੰ ਖਤਮ ਕਰਨ ਲੱਗਿਆ ਸਿਰਸਾ।
ਜੀ।
ਤੇ ਇੱਕ ਇਹ ਕਿਵੇਂ ਬਰਦਾਸ਼ਤ ਵਾਲੀ ਗੱਲ ਹੈਗੀ ਹੈ ਸਿੱਖਾਂ ਦੇ ਪ੍ਰਤੀ? ਬਿਨਾਂ ਮਤਲਬ ਦੀ ਜੋ ਮਰਜ਼ੀ ਬੀਜੇਪੀ ਦੇ ਪੱਖ ਵਿੱਚ, ਜੋ ਬੀਜੇਪੀ ਦੇ ਪੱਖ ਕਰਨਾ ਕਰਨਾ ਆਪਾਂ ਨੇ, ਸਿੱਖੀ ਨੂੰ ਡੈਮੇਜ ਕਰ ਦੋ ਆਪਾਂ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।